ंग मर्द राहुल गांधी करो हिसी राल गांधी मर्द मुदाबाद मुर्दाबाद राहुल गांधी हाय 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 राहुल गांधी हाय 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 राहुल गांधी हाय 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 राहुल गांधी हाय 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 कांग्रेस ताजी मुर्दाबाद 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 कांग्रेस पार्टी मुर्दाबाद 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 कांग्रेस ताजी मुर्दाबाद मुर्दाबाद हा जी कंजी ਜਿੰਦਾਬਾਦ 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 ਮੈਂ ਸਰ ਆਪਣਾ ਨਾਮ ਦੱਸ ਕੇ ਤੇ ਕਿਹਦਾ ਪੁਤਲਾ ਫੂਕਿਆ ਕਿ ਤੇ ਕੀ ਕਰਨੀ ਮੈਂ ਰਮਨ ਕੁਮਾਰ ਸ਼ਿਹੜਾ ਜੀ ਪੰਜਾਬ ਸੈਕਟਰੀ ਵਪਾਰ ਸਲ ਭਾਰਤੀ ਜਨਤਾ ਪਾਰਟੀ ਤੋਂ ਅੱਜ ਅਸੀਂ ਰਾਹੁਲ ਗਾਂਧੀ ਦੇ ਵਿਰੋਧ ਪ੍ਰਦਰਸ਼ਨ ਕਰ ਰਹੇ ਹਾਂ ਉਹਦਾ ਪੁੱਤਲਾ ਫੂਕ ਕੇ ਅੱਜ ਅਸੀਂ ਉਹਦੀ ਵਜ੍ਹਾ ਕੀ ਹੈ ਕਿ ਅਕਸਰ ਰਾਹੁਲ ਗਾਂਧੀ ਜਿਹੜਾ ਵਾ ਹਿੰਦੂਆਂ ਦੇ ਖਿਲਾਫ ਪ੍ਰਭੂ ਰਾਮ ਦੇ ਖਿਲਾਫ ਰਾਮ ਮੰਦਰ ਦੇ ਖਿਲਾਫ ਸਨਾਤਨ ਦੇ ਖਿਲਾਫ ਬੋਲਦਾ ਰਹਿੰਦਾ ਵਾ ਅਸੀਂ ਬਾਰ-ਬਾਰ ਵਿਰੋਧ ਕਰਦੇ ਆ ਰਾਹੁਲ ਗਾਂਧੀ ਦਾ ਪਰ ਉਸ ਬੰਦੇ ਦੇ ਕੰਨਾਂ ਤੇ ਜੂਨ ਹੀ ਰੰਗਦੀ ਉਹਨੂੰ ਕੋਈ ਫਰਕ ਨਹੀਂ ਪੈਂਦਾ ਕਿ ਹਿੰਦੂ ਇਸ ਗੱਲ ਤੇ ਚਿੜਦੇ ਨੇ ਹਿੰਦੂਆਂ ਦੇ ਖਿਲਾਫ 100 ਕਰੋੜ ਇਸ ਦੇਸ਼ ਹਿੰਦੂ ਰਹਿੰਦਾ ਵਾ ਪਰ ਰਾਹੁਲ ਗਾਂਧੀ ਕੁਝ ਲੋਕਾਂ ਨੂੰ ਖੁਸ਼ ਕਰਨ ਵਾਸਤੇ ਹਿੰਦੂਆਂ ਦੇ ਖਿਲਾਫ ਤੇ ਹਿੰਦੂ ਜਿਹੜੇ ਆਪਨਾ ਸਨਾਤਨ ਦੇ ਖਿਲਾਫ ਬੋਲਦਾ ਰਹਿੰਦਾ ਵਾ ਪਰ ਹੁਣ ਸਾਡੇ ਹਿੰਦੂਆਂ ਦੀ ਆਰ ਪਾਰ ਦੀ ਲੜਾਈ ਆ ਰਾਮ ਗਾਂਧੀ ਦੇ ਨਾਲ ਆਈ ਹਾਂ 10 ਦਿਨਾਂ ਚਾਹਨੇ ਆ ਕਿ 100 ਕਰੋੜ ਹਿੰਦੂਆਂ ਦੇ ਦੇਸ਼ ਦੇ ਵਿੱਚ ਤੂੰ ਰਹਿ ਕੇ ਇੱਥੋਂ ਦਾ ਤੂੰ ਐਮਐਲਏ ਐਮਪੀ ਬਣ ਕੇ ਲੋਕ ਸਭਾ ਵਿੱਚ ਜਾ ਕੇ ਹਿੰਦੂਆਂ ਦੇ ਖਿਲਾਫ ਨਹੀਂ ਬੋਲ ਸਕਦਾ ਇਹ ਅਕਸਰ ਕਹਿੰਦਾ ਵਾ ਕਿ ਹਿੰਦੂ ਮੰਦਰ ਜਾਂਦੇ ਆ ਤੇ ਮੰਦਰ ਜਾ ਕੇ ਕੁੜੀਆਂ ਛੇੜਦੇ ਆ ਇਹ ਕਹਿੰਦਾ ਵਾ ਹਿੰਦੂਤਵਾਦੀਆਂ ਨੂੰ ਮੈਂ ਦੇਸ਼ ਚੋਂ ਬਾਹਰ ਕੱਢ ਦਾਂਗਾ ਕਦੇ ਇਹ ਕਹਿੰਦਾ ਵਾ ਕਿ ਹਿੰਦੂਆਂ ਦੀ ਜਿਹੜੀ ਸ਼ਕਤੀ ਆ ਜਿਹੜੀ ਹਿੰਦੂ ਧਰਮ ਦੀ ਸ਼ਕਤੀ ਆ ਜਿਹਨੂੰ ਅਸੀਂ ਆਦੀ ਸ਼ਕਤੀ ਕਹਿੰਦੇ ਆ ਕਿ ਉਹਦੇ ਨਾਲ ਮੈਂ ਲੜਾਂਗਾ ਉਹਨਾਂ ਮੇਰੀ ਲੜਾਈ ਆ ਕਦੀ ਕਾਂਗਰਸ RAM ਮੰਦਰ ਦੇ ਖਿਲਾਫ ਜਾਂਦੀ ਆ ਕਦੀ RAM ਸੇਤੂ ਦੇ ਖਿਲਾਫ ਜਾਂਦੀ ਆ ਕਦੀ ਕਾਂਗਰਸ ਇਹ ਹਲਫਨਾਮਾ ਦਿੰਦੀ ਆ ਕੋਰਟ ਦੇ ਵਿੱਚ ਕਿ ਰਬੂ RAM ਹੈ ਹੀ ਨਹੀਂ ਹਿੰਦੂਆਂ ਦੇ ਖਿਲਾਫ ਕਾਂਗਰਸ ਸ਼ੁਰੂ ਤੋਂ ਚੱਲੀ ਜਾਂਦੀ ਪਈ ਆ ਗਾਂਧੀ ਪਰਿਵਾਰ ਚਾਹੇ ਨਹਿਰੂ ਹੋਵੇ ਨਹਿਰੂ ਨੇ ਆਪਣੇ ਲਫ਼ਜ਼ਾਂ 'ਚ ਕਿਹਾ ਵਾ ਕਿ ਮੈਂ ਐਕਸੀਡੈਂਟਲ ਹਿੰਦੂ ਆ ਉਹ ਆਪਣੇ ਆਪ ਨੂੰ ਹਿੰਦੂ ਮੰਨਦਾ ਹੀ ਨਹੀਂ ਆ ਇੰਦਰਾ ਗਾਂਧੀ ਨੇ 1966 ਦੇ ਵਿੱਚ 7000 ਸਾਧੂਆਂ ਦੇ ਉੱਪਰ ਗੋਲੀਆਂ ਚਲਾ ਕੇ ਹਜ਼ਾਰਾਂ ਸਾਧੂਆਂ ਨੂੰ ਮਾਰ ਦਿੱਤਾ ਇਹ ਇੰਦਰਾ ਗਾਂਧੀ ਦਾ ਕੰਮ ਆ ਇੰਦਰਾ ਗਾਂਧੀ ਨੇ ਸਾਡੇ ਪੰਜਾਬ ਦੇ ਵਿੱਚ ਹਰਮੰਦਰ ਸਾਹਿਬ ਦੇ ਉੱਪਰ ਗੋਲੀਬਾਰੀ ਕਰਕੇ ਜਿਹੜਾ ਹਰਮੰਦਰ ਸਾਹਿਬ ਨੂੰ ਟਿਆ ਟੇਰੀ ਕਰ ਦਿੱਤਾ ਸਨ 84 ਦੇ ਵਿੱਚ ਇਸੇ ਕਾਂਗਰਸ ਨੇ ਸਾਡੇ ਸਿੱਖ ਭਰਾਵਾਂ ਦੇ ਵਿੱਚ ਗਲਿਆਂ ਦੇ ਟਾਇਰ ਪਾ ਕੇ ਉਹਨਾਂ ਨੂੰ ਜ਼ਿੰਦਾ ਸਾੜ ਦਿੱਤਾ ਇਹ ਕੰਮ ਕਾਂਗਰਸ ਪਾਰਟੀ ਦਾ ਵਾ ਅੱਜ ਕਿਵੇਂ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਕਿਸ ਜਗ੍ਹਾ ਤੇ ਕੀਤਾ ਜਾ ਰਿਹਾ ਅੱਜ ਅਸੀਂ ਛਾੜੇ ਚੌਂਗ ਦੇ ਵਿੱਚ ਪ੍ਰਦਰਸ਼ਨ ਕਰਦੇ ਪਏ ਆ ਅੱਜ ਸਾਰੇ ਹਿੰਦੂ ਸਰਗਠਨਿਆ ਸਮਾਜ ਦੇ ਲੋਕ ਇਕੱਠੇ ਹੋਏ ਆ ਉਹ ਵਿਰੋਧ ਕਰਦੇ ਆ ਕਾਂਗਰਸ ਦਾ ਉਹ ਵਿਰੋਧ ਕਰਦੇ ਆ ਰਾਹੁਲ ਗਾਂਧੀ ਦਾ ਉਹ ਵਿਰੋਧ ਕਰਦੇ ਆ ਹਰ ਉਸ ਸ਼ਖਸ਼ ਦਾ ਜਿਹੜਾ ਹਿੰਦੂਆਂ ਦੇ ਖਿਲਾਫ ਸਨਾਤਨ ਦੇ ਖਿਲਾਫ ਪ੍ਰਭੂ ਰਾਮ ਦੇ ਖਿਲਾਫ ਬੋਲਦਾ ਵਾ ਆਪਣਾ ਨਾਮ ਦੱਸ ਕੇ ਤੇ ਆਪਣਾ ਉਹਦਾ ਦੱਸੋ ਮੇਰਾ ਨਾਮ ਰਮਨ ਕੁਮਾਰ ਸ਼ਿਹਾਟਾ ਮੈਂ ਪੰਜਾਬ ਸੈਕਟਰੀ ਵਪਾਰ ਸੈਲ ਭਾਰਤੀ ਜਨਤਾ ਪਾਰਟੀ ਜਿੰਦਾਬਾਦ मुदाबा गांधी मुहली रा ਮੁਰਦਾਬਾਦ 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 ਸੋਨੀਸ਼ ਪਾਰਟੀ ਮੁਰਦਾਬਾਦ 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 ਰਾਹੁਲ ਗੋਤਾ ਮੁਰਦਾਬਾਦ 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 ਰਾਹੁਲ ਗੋਤਾ ਮੁਰਦਾਬਾਦ ਮੁਰਦਾਬਾਦ ਇੱਕ ਹੀ ਹੋਇਆ ਹੋਏ ਪਿੱਛੇ ਚੱਲ ਜਿਓ ਸਾਰੇ ਉਧਰ ਜਾਓ ਇੱਕ ਹੀ ਹੋਇਆ ਪਾ ਇੱਕ ਹੀ ਹੋਇਆ ਉਧਰ ਆ ਇੱਕ ਹੀ ਹੋਇਆ ਜੈ ਹਰ ਮਾਇਆ ਇੱਕ ਹੀ ਹੋਇਆ ਜੈ ਹਰ ਮਾਇਆ مرد آباد مرد آباد ہائے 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 مرد آباد ہائے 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 کون جی مرد آباد ہائے ہائے سائنز پارٹی مرد آباد مرد آباد سائنز پارٹی مرد آباد مرد آباد سائنز پارٹی مرد آباد ਮੈਂ ਅਰਵਿੰਦ ਸ਼ਰਮਾ ਕੌਂਸਲ ਵਾਰਡ ਨੰਬਰ 82 ਪ੍ਰਾਣੀ ਅੱਜ ਅਸੀਂ ਸਾਰੇ ਭਾਰਤੀ ਜਨਤਾ ਪਾਰਟੀ ਔਰ ਹਿੰਦੂ ਸੰਗਠਨਾਂ ਦੇ ਲੋਕ ਇੱਥੇ ਰਾਹੁਲ ਗਾਂਧੀ ਦਾ ਪੁਤਲਾ ਫੂਕਣ ਵਾਸਤੇ ਇਕੱਠੇ ਹੋਏ ਆਂ ਕਿਉਂਕਿ ਰਾਹੁਲ ਗਾਂਧੀ ਨੇ ਕੱਲ ਸੰਸਦ ਦੇ ਵਿੱਚ ਇਹ ਕਿਹਾ ਆ ਕਿ ਜਿਹੜੇ ਹਿੰਦੂ ਹਿੰਸਕ ਨਹੀਂ ਜਿਹੜੇ ਹਿੰਦੂ ਆ ਹਿੰਸਕ ਨੇ ਜਿਹਦਾ ਅਸੀਂ ਵਿਰੋਧ ਕਰਨ ਵਾਸਤੇ ਅੱਜ ਇੱਥੇ ਇਕੱਠੇ ਹੋਏ ਆਂ ਅਸੀਂ ਰਾਹੁਲ ਗਾਂਧੀ ਨੂੰ ਇਹ ਕਹਿ ਦੇਣਾ ਚਾਹੁੰਦੇ ਆ ਕਿ ਹਿੰਦੂ ਜੇ ਹਿੰਸਕ ਹੁੰਦਾ ਤੇ ਇਸ ਦੇਸ਼ ਦੇ ਵਿੱਚ ਮੁਸਲਮਾਨਾਂ ਦੀ ਆਬਾਦੀ ਨਾ ਵਾਦੀ ਜੇ ਹਿੰਦੂ ਹਿੰਸਕ ਹੁੰਦਾ ਤੇ ਇਸ ਦੇਸ਼ ਦੇ ਵਿੱਚ ਮੁਸਲਮਾਨ ਨਹੀਂ ਹੁੰਦੇ ਹਿੰਦੂ ਇੱਕ ਸ਼ਾਂਤੀਪ੍ਰੀਏ ਲੋਗ ਆ ਔਰ ਹਿੰਦੂਏ ਸੋਚ ਔਰ ਹਿੰਦੂਆਂ ਦੀਏ ਸੋਚ ਆ ਸੀਓ ਔਰ ਜੀਨੇ ਦੋ ਜੇ ਉਹਨਾਂ ਨੂੰ ਕੋਈ ਛੇੜੇਗਾ ਫਿਰ ਹਿੰਦੂ ਜ਼ਰੂਰ ਹਿੰਸਾ ਕਰਿਆ ਜੇ ਉਹਨਾਂ ਨੂੰ ਕੋਈ ਤੰਗ ਕਰੇਗਾ ਫਿਰ ਹਿੰਦੂ ਜ਼ਰੂਰ ਹਿੰਸਾ ਕਰਿਆ ਹਿੰਦੂ ਚਾਹੁੰਦਾ ਆ ਕਿ ਦੇਸ਼ ਦੇ ਵਿੱਚ ਸ਼ਾਂਤੀ ਰਹੇ ਦੇਸ਼ ਤਰੱਕੀ ਕਰੇ ਇਸੇ ਕਰਕੇ ਤੀਸਰੀ ਵਾਰ ਨਰਿੰਦਰ ਮੋਦੀ ਨੂੰ ਪ੍ਰਧਾਨ ਮੰਤਰੀ ਬਣਾਇਆ ਔਰ ਕਾਂਗਰਸ ਅੱਜ ਹਤਾਸ਼ ਆ ਉਹਨਾਂ ਨੇਰ ਆ ਰਿਹਾ ਕਿ ਅਸੀਂ 10 ਸਾਲ ਬਾਅਦ ਵੀ 99 ਸੀਟਾਂ ਲੈ ਕੇ ਵੀ ਫਿਰ ਅਸੀਂ ਆਪਣੀ ਸਰਕਾਰ ਨਹੀਂ ਬਣਾ पाए ਔਰ ਉਹਨਾਂ ਨੂੰ ਵਿਸ਼ਵਾਸ ਉਹਨਾਂ ਦਾ ਖਤਮ ਹੋ ਰਿਹਾ ਕਿ ਚੌਥੀ ਵਾਰੀ ਫੇਰ ਜਦੋਂ ਅਗਲੀ ਵਾਰੀ ਸਰਕਾਰ ਬਣੇਗੀ ਫੇਰ ਅਗੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨ ਵਾਲੀ ਆ ਔਰ ਇਹ ਮੈਂ 5 ਸਾਲ ਪਹਿਲਾਂ ਵੀ ਸ਼ਿਵਾਨੀ ਕਰ ਰਿਹਾ ਕਿ ਪੰਜਵੀਂ ਜਿਹੜੀ ਚੌਥੀ ਵਾਰੀ ਵੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਣਨਗੇ ਕਿਉਂਕਿ ਆਮ ਵਾਲੇ 5 ਸਾਲਾਂ ਦੇ ਵਿੱਚ ਉਹਨਾਂ ਨੇ ਇੰਨੇ ਵਧੀਆ ਕੰਮ ਕਰ ਦੇਣੇ ਆ ਜਿਹੜਾ ਉਹਨਾਂ ਦਾ ਟਾਰਗੇਟ ਹੈ ਦੇਸ਼ ਨੂੰ ਤੀਜੀ ਮਹਾਸ਼ਕਤੀ ਬਣਾਉਂਦਾ ਔਰ ਉਹਨਾਂ ਨੇ ਉਹ ਟਾਰਗੇਟ ਅਚੀਵ ਕਰਨਾ ਆ ਦੇਸ਼ ਦੀ ਇਕਨੋਮਿਕਲੀ ਦੇਸ਼ ਨੂੰ ਸਟਰੋਂਗ ਕਰਨਾ ਹੈ ਦੇਸ਼ ਨੂੰ ਤਾਕਤਵਰ ਦੇਸ਼ਾਂ ਦੇ ਵਿੱਚ ਖੜਾ ਕਰਨਾ ਹੈ ਇਸ ਕਰਕੇ ਉਹਨਾਂ ਨੇ ਖੜੇ ਕਰ ਦੇਣਾ ਹੈ ਔਰ ਖੜੇ ਕਰਨ ਤੋਂ ਬਾਅਦ ਜਿਹੜੀ ਚੌਥੀ ਵਾਰ ਹੀ ਸਿਰ ਨਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਬਣਨਗੇ ਇਸ ਕਰਕੇ ਅੱਜ ਕਾਂਗਰਸ ਹਤਾਸ਼ਾ ਦੇ ਵਿੱਚ ਹੈ ਸੰਸਦ ਦੇ ਵਿੱਚ ਕੰਮ ਨਹੀਂ ਚੱਲਣ ਦੇਣਾ ਚਾਹਦੀ ਉਹਨਾਂ ਦੀ ਸੋਚ ਹੈ ਕਿ ਅਸੀਂ ਸੰਸਦ ਨੂੰ ਰੋਕੇ ਰੱਖੀਏ ਕੋਈ ਵੀ ਕਾਨੂੰਨ ਐਸਾ ਪਾਸ ਨਾ ਹੋਵੇ ਜਿਹਨਾਂ ਦੇਸ਼ ਦੀ ਤਰੱਕੀ ਹੋਵੇ ਔਰ ਦੇਸ਼ ਦੀ ਇਹ ਤਰੱਕੀ ਹੋ ਗਈ ਤੇ ਫਿਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਣੀ ਹੈ ਇਸ ਕਰਕੇ ਉਹ ਚਾਹੁੰਦੇ ਆ ਕਿ ਸੰਸਦ ਨੂੰ ਠੱਪ ਕਰਕੇ ਰੱਖੀਏ ਸੰਸਦ ਵਿੱਚ ਰੋਲਾ ਝੂਠ ਸਾਰਾ ਕੁਝ ਬੋਲ ਕੇ ਅੱਜ ਕਾਂਗਰਸ ਪਾਰਟੀ ਝੂਠ ਤੇ ਝੂਠ ਬੋਲੀ ਆ ਰਹੀ ਆ ਔਰ ਝੂਠ ਦੀ ਹਕਾਸ਼ਾ ਬੋਲ ਕੇ ਅੱਜ ਹੋ ਗਈ ਆ ਨਿਰਾਸ਼ਾ ਦੇ ਵਿੱਚ ਅੱਜ ਉਹ ਸਾਰੇ ਆਪਣੇ ਸਾਰੇ ਇੰਨੇ ਝੂਠੇ ਝੂਠੇ ਬਿਆਨ ਦੇ ਰਹੇ ਨੇ ਮੈਂ ਉਹਨਾਂ ਨੂੰ ਕਹਿਣਾ ਚਾਹਨਾ ਸੱਚ ਦੀ ਲੜਾਈ ਲੜੋ ਸੱਚ ਦੀ ਲੜਾਈ ਲੜੋਗੇ ਫਿਰ ਤੁਹਾਨੂੰ ਹਿੰਦੁਸਤਾਨੀ ਪਸੰਦ ਕਰਨਗੇ ਫਿਰ ਹੋ ਸਕਦਾ ਢਾਡੀ ਸਰਕਾਰ ਆ ਜਾਏ ਨਹੀਂ ਤੇ ਢਾਡੀ ਸਰਕਾਰ ਆਉਣ ਦੀ ਕੋਈ ਸੰਭਾਵਨਾ ਨਹੀਂ